ਭੈਣੋ, ਮੇਰੀ ਬੇਨਤੀ ਸੁਣਿਓ ਧਿਆਨ ਨਾਲ। ਮਾਂ ਜੀ ਇੱਥੇ ਬੈਠੇ ਸਨ, ਰਾਤ ਸੀ ਗਹਿਰੀ, ਸੀਤ ਅੰਤਾਂ ਦੀ। ਮਾਂ ਜੀ ਨਹੀਂ ਸੀ ਸੁੱਤੇ, ਲਾਲਾਂ ਨੂੰ ਸੁਲਾਇਆ ਸੀ। ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ। ਮਾਂ ਜੀ ਉਹਨਾਂ ਨੂੰ ਸੁਲਾਉਂਦੇ ਆ। ਥੋੜ੍ਹੀ ਜਿਹੀ ਸੁਰਤ ਟਿਕਾਓਗੇ ਤੇ ਦਰਸ਼ਨ ਹੋਣਗੇ। ਮਾਂ ਜੀ ਬੈਠੇ ਆ ਤੇ ਕਿਵੇਂ ਇੱਕ ਮਾਂ ਸੁਲਾਉਂਦੀ ਆ ਆਪਣੇ ਬਾਲਾਂ ਨੂੰ। ਮੇਰੀ ਬੇਨਤੀ ਹੈ, ਜਦੋਂ ਤੁਸੀਂ ਸੁਰਤ ਨਾਲ ਵੇਖੋਗੇ ਨਾ, ਤੇ ਅੱਜ ਤੋਂ ਬਾਅਦ ਤੁਸੀਂ ਵੀ ਰੋਜ਼ ਆਪਣੇ ਬੱਚਿਆਂ ਨੂੰ ਇਦਾਂ ਸੁਲਾਉਣਾ। ਮੈਂ 10ਵੀਂ ਪਾਸ ਕਰ ਲਈ ਸੀ ਤੇ ਮੇਰੀ ਆਦਤ ਨਹੀਂ ਸੀ ਗਈ। ਮੇਰਾ ਜੀ ਕਰਦਾ ਹੁੰਦਾ ਸੀ ਕਿ ਮੇਰੀ ਮਾਂ ਮੈਨੂੰ ਉਦਾਂ ਹੀ ਥਾਪੜ ਕੇ ਸਵਾਏ ਜਿਵੇਂ ਛੋਟੇ ਹੁੰਦੇ ਤੋਂ ਸੁਲਾਉਂਦੀ। ਮੈਂ ਵੱਡਾ ਹੋ ਗਿਆ ਸੀ ਆਪਣੇ ਆਪ 'ਚ, ਪਰ ਸਕੂਨ ਮਿਲਦਾ ਸੀ। ਮੈਂ ਤੁਹਾਨੂੰ ਮਾਵਾਂ ਭੈਣਾਂ ਨੂੰ ਬੇਨਤੀ ਕਰਦਾ, ਥੋੜਾ ਸੁਰਤ ਟਿਕਾ ਕੇ ਨਾ, ਜਿੰਨਾ ਸੁਰਤ ਟਿਕਾਓਗੇ ਤੁਹਾਡੇ ਦਰਸ਼ਨ ਹੋਰ ਪ੍ਰਗਟ ਹੋਣਗੇ। ਲਾਲ ਸੁੱਤੇ ਨੇ, ਮਾਂ ਜੀ ਨਹੀਂ ਸੁੱਤੇ। ਤੇ ਜਿਵੇਂ ਮਾਂ ਗੁਜਰੀ ਜੀ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਸੁਲਾਉਂਦੇ ਆ, ਉਦਾਂ ਤੁਸੀਂ ਸੁਲਾਇਆ ਕਰਨਾ। ਇਹ ਨਾ ਸੋਚਿਓ ਵੀ ਬੱਚੇ ਵੱਡੇ ਹੋ ਗਏ ਕਿ ਛੋਟੇ ਨੇ। ਕਿੱਦਾਂ ਸੁਲਾਉਂਦੇ ਸੀ ਮਾਂ ਜੀ? ਸਿਰ ਤੇ ਪਿਆਰ ਨਾਲ ਪਲੋਸ ਕੇ ਨਾ ਜੀ ਹੱਥ ਬੜੇ ਪਿਆਰ ਨਾਲ ਥਾਪੀ ਦੇ ਕੇ ਤੇ ਨਾਲ ਮੁਖ ਤੋਂ ਕਹਿੰਦੇ ਸੀ, ਵਾਹਿਗੁਰੂ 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 ਵਾਹਿਗੁਰੂ। ਹੋਰ ਸੁਰਤ ਗਹਿਰੀ, ਦਰਸ਼ਨ ਹੋਣਗੇ। ਵਾਹਿਗੁਰੂ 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 ਵਾਹਿ। ਇਸ ਜਗ੍ਹਾ ਤੋਂ ਸੁਰ ਆਏਗੀ, ਆਵਾਜ਼ ਆਏਗੀ। ਵਾਹਿਗੁਰੂ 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 ਵਾਹਿਗੁਰੂ। ਕਲਪਨਾ ਕਰੋ ਬਾਬਾ ਫਤਿਹ ਸਿੰਘ ਕਿੱਦਾਂ ਸੌਂ ਰਹੇ ਹੋਣਗੇ। ਵਾਹਿਗੁਰੂ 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 ਵਾਹਿਗੁਰੂ। ਸਤਨਾਮ ਸ਼੍ਰੀ ਵਾਹਿਗੁਰੂ।